ਤਾਂ ਟੁੱਟ ਗਿਆ ਫਿਰੋਜ਼ਪੁਰ ਦਾ ਇੱਕ ਹੋਰ ਬਹੁਤ ਵੱਡਾ ਬੰਨ੍ਹ। ਇਹ ਤੋਂ ਬਿਨਾ ਤੁਸੀਂ ਅੱਗੇ ਜਦੋਂ ਉਹ ਦੇਖੋ ਸਾਹਮਣੇ ਢੱਗਾਂ ਜਿਹੜੀਆਂ ਨੇ ਉਹ ਨਾਲ ਦੀ ਨਾਲ ਹੀ ਡਿੱਗੀ ਜਾਂਦੀਆਂ।
ਉਹ ਬਿਆਸ ਹੈ, ਆਹ ਸਤਲੁਜ ਹੈ। ਹੁਣ ਇਹ ਕਹਿਣ ਨੂੰ ਸੰਗਮ ਹੁੰਦਾ ਹੈ ਹਰੀਕੇ ਜਾ ਕੇ, ਆ ਸੰਗਮ ਹੋਈ ਜਾਂਦਾ ਹੈ ਤੇ ਹੋਈ ਕਾਹਦੇ ਨਾਲ ਜਾਂਦਾ? ਕੁਦਰਤ ਨਾਲ ਨਹੀਂ। ਇਹਦੀ ਨਿਉਂਗੇ ਨਾ ਤੁਸੀਂ ਸਪੀਡ ਵੇਖਿਓ, ਜੇ ਨਿਉਣ ਤੋਂ ਤੁਹਾਨੂੰ ਪਤਾ ਲੱਗੂ ਕਿਹੜੀ ਸਪੀਡ ਨਾਲ ਜਾ ਰਿਹਾ ਹੈ।
ਇਹ ਉਹ ਦੇਖੋ, ਉਹ ਡਿੱਗ ਪਈ, ਇਹ ਆਹ ਡਿੱਗ ਪਈ, ਇਹ ਸਾਰਾ ਖੋਰ ਦੇਣਾ ਇਹਨੇ।
ਇਹ ਆਓ ਗਈ, ਉਹ ਵੇਖਿਓ ਜੇ ਉਹ ਡਿੱਗੀ, ਆ ਡਿੱਗੀ। ਬਿਆਸ ਦਾ ਵੀ ਪਾਣੀ ਹੈ ਤੇ ਆ ਸਤਲੁਜ ਦਾ ਵੀ ਵੜ ਗਿਆ ਜੀ।
ਇਹ ਹੋ ਗਿਆ ਇਕੱਠਾ, ਇੱਥੇ ਹੀ ਹੋ ਗਿਆ।
ਇਹ ਪੰਦਰਾਂ ਕਿਲੋਮੀਟਰ ਪਹਿਲਾਂ ਇਕੱਠਾ ਹੋ ਗਿਆ।
ਤੀਹ ਕਿੱਲੇ ਸਾਡੇ ਚਾਰਾਂ ਭਰਾਵਾਂ ਦੀ ਆ, ਤੀਹ ਕਿੱਲੇ ਜ਼ਮੀਨ ਜਿੱਥੇ ਅੱਜ ਸੱਤ ਸੱਤ ਫੁੱਟ ਪਾਣੀ ਹੈ।
ਤੀਹ ਕਿੱਲੇ ਜ਼ਮੀਨ ਆ ਬਾਈ ਤੁਹਾਡੀ, ਇਹ ਤਾਂ ਬਾਈ ਨੁਕਸਾਨੀ ਗਈ,
ਹਾਂਜੀ ਹਾਂਜੀ, ਨੁਕਸਾਨੀ ਕੀ ਬਰਬਾਦ ਹੋ ਗਈ ਜੀ।
ਚਾਰ ਏਕੜ ਗਈ ਸਰ।
ਭਰ ਗਈ।
ਇੱਥੇ ਇਹਦਾ ਇੰਜਣ ਸੀ, ਇੰਜਣ ਵੀ ਰੁੜ ਗਿਆ ਜੀ, ਇੰਜਣ ਵੀ।
ਚਾਰ ਕਿੱਲੇ ਦੀ ਵਾਹੀ ਵਾਲੇ ਕੋਲੇ ਕੀ ਹੋਊਗਾ?
ਪੈਂਤੀ ਹਜ਼ਾਰ ਕਿੱਲਾ ਜ਼ਮੀਨ ਟੁੱਟੇਗਾ, ਭਾਵੇਂ ਦੇਖ ਲਓ ਚਾਲੀ ਹੋ ਜਾਊਗਾ।
ਤਾਂ ਟੁੱਟ ਗਿਆ ਫਿਰੋਜ਼ਪੁਰ ਦਾ ਇੱਕ ਹੋਰ ਬਹੁਤ ਵੱਡਾ ਬੰਨ੍ਹ, ਜਿਸ ਨੂੰ ਹੁਣ ਪੂਰਿਆ ਵੀ ਨਹੀਂ ਜਾ ਸਕਦਾ। ਤਾਂ ਇਹ ਤਸਵੀਰ ਦੇਖੋ, ਇਹ ਡਰਾਉਂਦੀ ਤਸਵੀਰ ਹੈ, ਬਹੁਤ ਜ਼ਿਆਦਾ ਨੁਕਸਾਨ ਕਰਨ ਵਾਲੀ ਤਸਵੀਰ ਹੈ। ਇਹ ਫਿਰੋਜ਼ਪੁਰ ਦਾ ਪਿੰਡ ਹੈਗਾ ਮੰਨੂ ਮਾਛੀ। ਇਸ ਪਿੰਡ ਦੀ ਹਜ਼ਾਰਾਂ ਏਕੜ ਜ਼ਮੀਨ ਇਸ ਬੰਨ੍ਹ ਦੇ ਟੁੱਟਣ ਕਰਕੇ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ। ਕੁਝ ਕੁ ਘੰਟੇ ਪਹਿਲਾਂ ਇਹ ਬੰਨ੍ਹ ਟੁੱਟਦਾ ਹੈ ਔਰ ਇਹ ਲਗਾਤਾਰ ਖਰਦਾ ਜਾਂਦਾ ਹੈ। ਇਹ ਤੁਸੀਂ ਅੰਦਾਜ਼ਾ ਲਾਓ ਕਿ ਅੱਧਾ ਕਿਲੋਮੀਟਰ ਦੇ ਕਰੀਬ ਇਹ ਬੰਨ੍ਹ ਜਿਹੜਾ ਇਹ ਖੁਰ ਗਿਆ। ਤੁਹਾਡੇ ਸਾਹਮਣੇ ਹੈ, ਸਾਡਾ ਕੈਮਰਾ ਦਿਖਾਊਗਾ ਕਿ ਢੱਗਾਂ ਨਾਲ ਦੀ ਨਾਲ ਹੀ ਡਿੱਗੀ ਜਾਂਦੀਆਂ। ਜਿੱਥੇ ਇਸ ਵੇਲੇ ਤੁਹਾਨੂੰ ਇਹ ਤਸਵੀਰ ਦੇ ਵਿੱਚ ਅਮਿਤੋਜ ਮਾਨ ਖੜੇ ਨਜ਼ਰ ਆਉਂਦੇ ਆ, ਇਹ ਹੋ ਸਕਦਾ ਕਿ ਹੁਣ ਤੋਂ ਪੰਦਰਾਂ ਮਿੰਟ ਬਾਅਦ ਆਹ ਜਿੰਨਾ ਵੀ ਬੰਨ੍ਹ ਬਚਿਆ ਇਹ ਬਚੂਗਾ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਨੂੰ ਢਾਹ ਲੱਗੀ ਹੈ, ਜਿਸ ਤਰੀਕੇ ਦੇ ਨਾਲ ਪਾਣੀ ਪਿੱਛੋਂ ਤੇਜ਼ੀ ਦੇ ਨਾਲ ਆਉਂਦਾ ਹੈ, ਇਸ ਨੇ ਛੱਡਣਾ ਨਹੀਂ। ਇਹ ਤੋਂ ਬਿਨਾਂ ਇਹ ਤੋਂ ਬਿਨਾਂ ਤੁਸੀਂ ਅੱਗੇ ਜਦੋਂ ਉਹ ਦੇਖੋ ਸਾਹਮਣੇ ਢੱਗਾਂ ਜਿਹੜੀਆਂ ਨੇ ਉਹ ਨਾਲ ਦੀ ਨਾਲ ਹੀ ਡਿੱਗੀ ਜਾਂਦੀਆਂ। ਬਹੁਤ ਜ਼ਿਆਦਾ ਖਤਰਨਾਕ ਮੰਜ਼ਰ ਹੈ। ਇੱਥੇ ਆਲੇ ਦੁਆਲੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਸ ਦੇ ਵਿੱਚ ਝੋਨੇ ਦੀ ਫਸਲ ਸੀ, ਲਗਭਗ ਪੱਕਣ ਦੇ ਕਿਨਾਰੇ ਸੀ ਬਹੁਤ ਥਾਵਾਂ ਤੇ। ਤਾਂ ਇਹ ਢਿੱਗਾਂ ਜਿਹੜੀਆਂ ਨੇ ਡਰਾਉਂਦੀਆਂ ਨੇ। ਬਹੁਤ ਜ਼ਿਆਦਾ ਨੁਕਸਾਨ ਇੱਥੇ ਫਸਲਾਂ ਦਾ ਜਿਹੜਾ ਹੈ ਉਹ ਹੋ ਸਕਦਾ ਹੈ। ਔਰ ਅਸੀਂ ਤਾਂ ਬੇਨਤੀ ਕਰਦੇ ਹਾਂ ਮਾਨ ਸਾਹਿਬ ਤੁਸੀਂ ਵੀ ਪਿੱਛੇ ਹੋ ਜਾਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇਜ਼ ਆ ਰਿਹਾ। ਤਾਂ ਅੰਦਰੋਂ ਅੰਦਰੋਂ ਖੱਡ ਪੈਂਦੀ ਹੈ, ਬਿਲਕੁਲ ਬਿਲਕੁਲ ਥੱਲਿਓਂ ਖੱਡ ਪੈਂਦੀ ਹੈ।
ਥੱਲਿਓਂ ਪਾਣੀ ਵੜ ਗਿਆ ਅੰਦਰ ਤੇ ਉਤਲਾ ਥੱਲੇ ਡਿੱਗ ਪੈਂਦਾ ਹੈ। ਖਾਰ ਪੈ ਕੇ ਇਹ ਥੱਲਿਓਂ ਜਦੋਂ ਜਾਂਦਾ ਹੈ ਨਾ, ਤੇ ਉਹ ਵੇਖ ਥੱਲੇ ਤੱਕ ਇਹ ਉੱਤੋਂ ਡਿੱਗੀ ਜਾਂਦਾ, ਖੋਖਲਾ ਹੋ ਜਾਂਦਾ।
ਹਾਂ, ਕਿਉਂਕਿ ਇਹ ਇਹ ਥੱਲਿਓਂ ਘੁੰਮ ਘੁੰਮ ਕੇ ਜਾਂਦਾ ਥੱਲੇ ਨੂੰ। ਹਾਂ ਹਾਂ, ਇਹ ਇਹ ਬਹੁਤ ਜ਼ਿਆਦਾ ਨੁਕਸਾਨ ਹੈ। ਆ ਢੱਗਾਂ ਸਾਡੇ, ਮੇਰਾ ਖਿਆਲ ਹੈ ਗੱਲ ਕਰਦੇ ਕਰਦੇ ਡਿੱਗ ਸਕਦੀਆਂ ਔਰ ਇਹ ਸਾਰਾ ਖੁਰੀ ਜਾਂਦਾ ਹੈ।
ਹੁਣ ਤੁਸੀਂ ਇੱਕ ਵੇਖਿਓ ਜੇ, ਉਹ ਬਿਆਸ ਹੈ, ਆਹ ਸਤਲੁਜ ਹੈ।
ਹੂੰ
ਹੁਣ ਇਹ ਕਹਿਣ ਨੂੰ ਸੰਗਮ ਹੁੰਦਾ ਹਰੀਕੇ ਜਾ ਕੇ, ਆ ਸੰਗਮ ਹੋਈ ਜਾਂਦਾ ਤੇ ਹੋਈ ਕਾਹਦੇ ਨਾਲ ਜਾਂਦਾ? ਕੁਦਰਤ ਨਾਲ ਨਹੀਂ, ਇਹ ਜਿਹੜਾ ਬੰਦੇ ਦਾ ਮਤਲਬ ਜੋ ਬੰਦਾ ਬੰਦੇ ਨੂੰ ਦੁੱਖ ਦੇ ਰਿਹਾ, ਜੋ ਮਿਸਮੈਨੇਜਮੈਂਟ ਹੋ ਰਹੀ ਹੈ ਆ ਸਾਰਾ।
ਹੂੰ ਹਾਂ,
ਉਹ ਆ ਮੈਂ ਆ ਤੂੰ ਵੇਖਿਆ, ਇਸ ਖੇਤ 'ਚ ਬਿਆਸ ਦਾ ਵੀ ਪਾਣੀ ਹੈ ਤੇ ਆ ਸਤਲੁਜ ਦਾ ਵੀ ਵੜ ਗਿਆ ਜਾ ਕੇ।
ਇਹ ਹੋ ਗਿਆ ਇਕੱਠਾ, ਇੱਥੇ ਹੀ ਹੋ ਗਿਆ,
ਇਹ ਪੰਦਰਾਂ ਕਿਲੋਮੀਟਰ ਪਹਿਲਾਂ ਇਕੱਠਾ ਹੋ ਗਿਆ।
ਪਹਿਲਾਂ ਇਕੱਠਾ ਹੋ ਗਿਆ।
ਔਰ ਇਕੱਠਾ ਪਤਾ ਕਿਉਂ ਹੋਇਆ?
ਹਾਂ,
ਕਿਉਂਕਿ ਪੌਂਗ ਵਾਲਿਆਂ ਨੇ ਬਿਆਸ ਭਰਤਾ ਛੱਡ ਛੱਡ ਕੇ। ਇੱਕ ਸੌ ਦਸ ਕਿਊਸਿਕ, ਇੱਕ ਸੌ ਦਸ ਹਜ਼ਾਰ ਕਿਊਸਿਕ ਬਿਆਸ ਦੇ ਵਿੱਚ ਪੌਂਗ ਡੈਮ ਨੇ ਛੱਡਿਆ ਪਰਸੋਂ।
ਹੂੰ
ਅਤੇ ਜਿਹੜਾ ਨਾਲ ਜੋੜ ਲਓ ਤਾਂ ਕਿੰਨਾ ਬਣ ਗਿਆ?
ਹੂੰ ਹੂੰ
ਦੋ ਲੱਖ ਕਿਊਸਿਕ ਹੋ ਗਿਆ ਹੋਊਗਾ।
ਦੋ ਲੱਖ ਕਿਊਸਿਕ ਹੋ ਗਿਆ।
ਤੇ ਆ ਸਤਲੁਜ ਪਰਸੋਂ ਭਾਖੜਾ ਨੇ ਪਚਵੰਜਾ ਹਜ਼ਾਰ ਛੱਡਿਆ ਹੀ, ਮਤਲਬ ਅੱਜ ਉਹਨਾਂ ਨੇ ਸੱਠ ਤੋਂ ਵਧਾਤਾ ਤੇ ਕਿੰਨਾ ਹੋ ਗਿਆ?
ਹਾਂ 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 ਹਾਂ, ਬਿਲਕੁਲ ਬਾਈ, ਇਹ ਤਾਂ ਬਾਈ ਡਰਾਉਂਦਾ ਹੈ ਇਹ ਤਾਂ।
ਲੱਖ ਡੇਢ ਲੱਖ ਕਿਊਸਿਕ। ਤੇ ਆ ਜੁੜ ਗਿਆ ਜਾ ਕੇ।
ਇਹ ਤਾਂ ਜਿੰਨਾ ਤੇਜ਼ ਪਾਣੀ ਹੈ ਤੇ ਜਿੰਨੀ ਇਹਦੀ ਕਪੈਸਿਟੀ ਹੈ ਤੇ ਜਿੰਨੀ ਇਹਦੀ ਸਪੀਡ ਹੈ, ਆ ਤਾਂ ਬੰਨ ਨਹੀਂ ਖੜਦੇ ਤੇ ਨਾ ਹੀ ਨਾ ਹੀ ਇਹ ਪੂਰੇ ਜਾ ਸਕਦੇ ਆ।
ਅੱਗੇ ਨਜਾਇਜ਼ ਆ ਟੁੱਟ ਰਿਹਾ ਇੱਥੋਂ। ਇੱਕ ਨਾ ਸ਼ੇਰਾ ਕੈਮਰੇ ਵਾਲਿਆ, ਤੂੰ ਮਾੜਾ ਜਿਹਾ ਨਿਉ ਕੇ ਵਿਖਾਈ, ਤੈਨੂੰ ਸਪੀਡ ਪਤਾ ਲੱਗੂਗੀ। ਹੁਣ ਵਿਖਾ ਉਧਰ ਨੂੰ, ਨਿਉ ਕੇ ਬਣਾਇਓ ਜੇ, ਫੇਰ ਵੇਖਿਓ ਜੇ ਸਪੀਡ ਇਹਦੀ। ਇਹਦੀ ਨਿਉਂਗੇ ਨਾ ਤੁਸੀਂ, ਸਪੀਡ ਵੇਖਿਓ ਜੇ, ਨਿਉਣ ਤੋਂ ਤੁਹਾਨੂੰ ਪਤਾ ਲੱਗੂ ਕਿਹੜੀ ਸਪੀਡ ਨਾਲ ਜਾ ਰਿਹਾ ਇਹ।
ਇਹ ਇਹ ਸ਼ਾਮ ਦਾ ਵੇਲਾ ਹੋ ਗਿਆ, ਸੂਰਜ ਲਗਭਗ ਢਲ ਰਿਹਾ ਔਰ ਇਹ ਇਹ ਕੁਝ ਕੁ ਘੰਟੇ ਪਹਿਲਾਂ ਆਹ ਦੇਖੋ, ਆਹ ਆਹ ਢੱਗ ਡਿੱਗ ਰਹੀ ਆ, ਆਹ ਢੱਗ ਡਿੱਗੂਗੀ ਇੱਕ ਇੱਕ ਦੋ ਸੈਕਿੰਡ ਦੇ ਵਿੱਚ ਇਹ ਇਹ ਡਿੱਗੇਗੀ।
ਔਰ ਇੱਕ ਹੋਰ ਪਤਾ ਕੀ ਹੈ, ਤੁਸੀਂ ਵੀ ਇੱਧਰ ਰਿਓ ਜੇ, ਥੱਲੇ ਖਾਰ ਪੈ ਰਹੀ ਹੈ। ਇੱਕ ਹੋਰ ਪਤਾ ਕੀ ਹੈ, ਇੱਕ ਹੋਰ ਮਸਲਾ ਪਤਾ ਕੀ ਹੈ?
ਉਹ ਡਿੱਗ ਪਈ, ਇਹ ਉਹ ਦੇਖੋ, ਉਹ ਡਿੱਗ ਪਈ, ਇਹ ਆਹ ਡਿੱਗ ਪਈ, ਇਹ ਸਾਰਾ ਖੋਰ ਦੇਣਾ ਇਹਨੇ।
ਇਹ ਆਓ ਗਈ, ਆਓ ਵੇਖਿਓ ਜੇ, ਉਹ ਡਿੱਗੀ, ਆ ਡਿੱਗੀ, ਉਹ ਪਰੇ ਜਾ ਕੇ ਡਿੱਗ ਪਈ ਜਿਹੜੀ ਹੁਣੇ ਹੈਗੀ ਸੀਗੀ।
ਹਾਂ,
ਔਰ ਇੱਕ ਪਤਾ ਹੋਰ ਕੀ ਹੈ, ਉਧਰਲੇ ਪਾਸੇ ਸਤਲੁਜ ਦੇ ਅਸੀਂ ਹੁਣੇ ਆਏ ਆ, ਰੁਕਣੇ ਵਾਲਾ ਪਿੰਡ ਹੈ ਉਹ ਸਾਹਮਣੇ, ਤੁਹਾਨੂੰ ਦਿਸ ਵੀ ਜਾਊ।
ਇਹ ਬਾਈ ਆਪਾਂ ਇੱਧਰ ਨੂੰ। ਹੂੰ
ਉਹ ਵੇਖੋ ਉਧਰ ਲਾਈਟਾਂ ਜਗਦੀਆਂ, ਉਹ ਵਿਖਾਈ ਜ਼ੂਮ ਕਰਕੇ ਬੇਟਾ, ਉਹ ਸਾਹਮਣੇ ਜੋ ਹੈ ਜ਼ੂਮ ਕਰੀ ਉਧਰ, ਉਹ ਸਾਹਮਣੇ। ਇਹ ਸਤਲੁਜ ਦੇ ਉਧਰਲੇ ਪਾਸੇ ਵੀ ਟੁੱਟੀ ਜਾਂਦਾ, ਉਹ ਵਿਚਾਰੇ ਬੰਨਣ ਤੇ ਲੱਗੇ ਹੋਏ ਨੇ।
ਹੂੰ ਬਿਲਕੁਲ,
ਇਹ ਰੁਕਣੇ ਵਾਲਾ ਪਿੰਡ ਹੈ
ਇਹ
ਉਹ ਸਾਹਮਣੇ। ਤੇ ਹੁਣ ਮੈਨੂੰ ਦੱਸੋ, ਆਪਾਂ ਜਿਹੜੇ ਤੇ ਆ ਤੁਰ ਕੇ ਆਏ ਆ ਪੰਦਰਾਂ ਕਿਲੋਮੀਟਰ ਪਿੱਛੋਂ, ਪੰਦਰਾਂ ਕਿਲੋਮੀਟਰ ਆ ਗਏ ਮੋਟਰਸਾਈਕਲ ਤੇ ਤੇ ਤੁਰ ਕੇ,
ਹਾਂ ਅੰਦਾਜ਼ਨ, ਹਾਂ ਹਾਂ ਬਿਲਕੁਲ
ਚਾਰ ਥਾਵਾਂ ਤੇ ਇਹੋ ਜਿਹਾ ਸੀ ਜਿੱਥੋਂ ਬੰਨ ਟੁੱਟਣ ਵਾਲਾ ਹੈ।
ਟੁੱਟਣ ਵਾਲਾ।
ਹੁਣ ਕੋਈ ਦੱਸੂਗਾ ਕਿ ਭਾਖੜਾ ਜ਼ਿਆਦਾ ਨਹੀਂ ਛੱਡੂਗਾ ਕਿਊਸਿਕ? ਤੀਹ ਹਜ਼ਾਰ ਕਿਊਸਿਕ ਤੋਂ ਉੱਤੇ ਛੱਡੂ ਤਾਂ ਜਾਊਗਾ। ਵੇਖ ਲਓ ਖਾਰ ਪਈ ਪਈ ਸਾਰੀ, ਆਹ ਹਿੱਸਾ ਕਦੋਂ ਵੀ ਟੁੱਟੂਗਾ।
ਇਹ ਬਾਈ ਆਪਣੇ ਮੇਰਾ ਖਿਆਲ ਹੈ ਕਿ ਇਹ ਤਾਂ ਦਸ ਪੰਦਰਾਂ ਮਿੰਟ ਦੀ ਖੇਡ ਹੈ। ਤਾਂ ਇਹਨਾਂ ਦੀਆਂ ਜ਼ਮੀਨਾਂ ਕਿਹੜੇ ਵੀਰਾਂ ਦੀਆਂ ਹੈਗੀਆਂ ਇੱਥੇ ਨਾਲ ਨਾਲ ਹੈਗੇ ਨੇ ਵੀਰ ਕੋਈ? ਤੁਹਾਡੀਆਂ ਜ਼ਮੀਨਾਂ ਬਾਈ?
ਮੇਰੀਆਂ ਜ਼ਮੀਨਾਂ, ਮੇਰੀ ਜ਼ਮੀਨ, ਮੇਰੀ ਜ਼ਮੀਨ ਆ ਜਿਹੜੀ ਆ ਤੀਹ ਕਿੱਲੇ ਸਾਡੇ ਚਾਰਾਂ ਭਰਾਵਾਂ ਦੀ ਆ, ਤੀਹ ਕਿੱਲੇ ਜ਼ਮੀਨ ਜਿੱਥੇ ਅੱਜ ਸੱਤ ਸੱਤ ਫੁੱਟ ਪਾਣੀ ਹੈ।
ਨਾਲ ਹੀ ਆ।
ਤੀਹ ਕਿੱਲੇ ਜ਼ਮੀਨਾਂ ਬਾਈ ਤੁਹਾਡੀ।
ਹਾਂਜੀ ਹਾਂਜੀ।
ਇਹ ਤਾਂ ਬਾਈ ਨੁਕਸਾਨੀ ਗਈ,
ਸਭ
ਨੁਕਸਾਨੀ ਗਈ, ਬਰਬਾਦ ਹੋ ਗਈ ਜੀ।
ਬਰਬਾਦ ਹੋ ਗਈ।
ਇੱਕ ਸਰ ਵੇਖੋ, ਰੁਕਣੇ ਵਾਲੇ ਖੁਰਦ ਦੇ ਵਿੱਚ ਮੈਨੂੰ ਮੈਂ ਦਾ ਵੀ ਤਿੰਨ ਹਜ਼ਾਰ ਕਿੱਲੇ ਤੋਂ ਵੱਧ ਏਕੜ ਜ਼ਮੀਨ ਨਹੀਂ ਹੋਣੀ, ਤੇ ਅੱਜ ਸਰਕਾਰ ਪੱਬਾਂ ਭਾਰ ਹੋਈ ਏ। ਅੱਜ ਇਸ ਬੰਨ ਟੁੱਟਣ ਤੇ ਪੈਂਤੀ ਹਜ਼ਾਰ ਕਿੱਲਾ ਜ਼ਮੀਨ ਟੁੱਟੇਗਾ, ਭਾਵੇਂ ਦੇਖ ਲਓ ਚਾਲੀ ਹੋ ਜਾਊਗਾ, ਪੈਂਤੀ ਹਜ਼ਾਰ ਕਿੱਲਾ ਡੁੱਬ ਜਾਊਗੀ, ਜਿਹਦੇ ਵਿੱਚ ਚਾਰ ਪਿੰਡ ਹੈਗੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ, ਤਿੰਨ ਪਿੰਡ ਹੈਗੇ ਆ ਜਲੰਧਰ ਜ਼ਿਲ੍ਹੇ ਦੇ, ਬਾਕੀ ਜਿਹੜੇ ਬਾਰਾਂ ਤੇਰਾਂ ਪਿੰਡਾਂ ਦੀ ਜ਼ਮੀਨਾਂ ਨੇ ਕਪੂਰਥਲੇ ਦੇ ਬੈਠੇ ਉਹ ਸੁੱਕੀ ਜਗ੍ਹਾ ਤੇ ਆ, ਜ਼ਮੀਨਾਂ ਸਾਰੀਆਂ ਇੱਧਰ ਆ। ਜਿੱਥੋਂ ਬਾਈ ਬਾਊਪੁਰ ਇੱਥੋਂ ਤੇਰਾਂ ਕਿਲੋਮੀਟਰ ਦੂਰ ਆ, ਇੱਥੋਂ ਬਾਊਪੁਰ, ਉੱਥੋਂ ਬੰਨ ਟੁੱਟਿਆ ਤੇ ਉਹਦਾ ਪਾਣੀ ਸਾਡੇ ਆਇਆ। ਅੱਜ ਪਾਣੀ ਤੇਰਾਂ ਪਿੰਡਾਂ ਤੇਰਾਂ ਕਿਲੋਮੀਟਰ ਤੇ ਇਹ ਮਾਰ ਕਰੂਗਾ, ਉੱਥੇ ਪਿੱਛੇ ਜਾਊਗਾ।
ਹੂੰ ਪਤਾ
ਤੇ ਸਾਡੀ ਸਾਰ ਕਿਸੇ ਨੇ ਨਹੀਂ ਲਈ। ਅੱਜ ਤਿੰਨ ਹਜ਼ਾਰ ਕਿੱਲੇ ਤੇ ਸਰਕਾਰ ਪੱਬਾਂ ਭਰ ਹੋਈ ਏ, ਪਰ ਅੱਜ ਆ ਹਜ਼ਾਰ ਰੁਪਇਆ ਕਿੱਲਾ ਲਾ ਕੇ ਜਿੰਨਾ ਬੰਨ ਬੰਨਿਆ ਸਰ, ਹਜ਼ਾਰ ਰੁਪਏ ਕਿੱਲਾ ਲਾ ਕੇ ਕੱਲੇ ਮੰਨੋ ਮਾਸ਼ੀਆਂ ਲਈ ਬੰਨਿਆ, ਇੱਕ ਹੈਗੇ ਵੀ ਕਿਸੇ ਦੀ ਦੋ ਕਿੱਲੇ ਜ਼ਮੀਨ, ਆਪ ਉਪਰਾਲਾ ਕੀਤਾ ਕਿਸੇ ਨੇ ਸਰ, ਸਾਰ ਨਹੀਂ ਲੈਂਦਾ।
ਇਹ ਆਪ ਹੀ ਉਪਰਾਲਾ ਕੀਤਾ ਬਾਈ। ਬਿਲਕੁਲ ਉਪਰਾਲਾ ਆਪ ਕੀਤਾ, ਪਰ ਉਹ ਬਹੁਤਾ ਜ਼ਿਆਦਾ ਉਹਦਾ ਫਾਇਦਾ ਨਹੀਂ ਮਿਲਿਆ। ਤਾਂ ਇਹ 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 ਇੱਕ ਨੌਜਵਾਨ ਹੈ ਵੀਰੇ, ਚਾਰ ਏਕੜ ਜ਼ਮੀਨ ਸੀ ਕਿੰਨੀ ਸੀ ਤੇਰੀ?
ਹਾਂਜੀ, ਚਾਰ ਏਕੜ ਜ਼ਮੀਨ ਗਈ ਸਾਰੀ।
ਭਰ ਗਈ। ਇਧਰਲੇ ਪਾਸੇ ਹੈ ਆ, ਜਿੱਥੇ ਜਿੱਥੇ ਦਰਿਆ ਵਹਿ ਰਿਹਾ।
ਹਾਂ, ਇੱਧਰਲੇ ਪਾਸੇ ਦਰਿਆ ਦਰਿਆ ਹਾਂ, ਪਹਿਲਾਂ ਦਰਿਆ ਬਹੁਤ ਦੂਰ ਸੀ, ਤੋਂ ਪਿੱਛੇ ਹੀ ਕਾਫੀ।
ਹਾਂ,
ਹੁਣ ਇੰਜਣ ਵੀ ਗਿਆ ਤੇ ਚਾਰ ਕਿੱਲੇ ਜ਼ਮੀਨ ਵੀ ਗਈ, ਝੋਨਾ ਬਿਲਕੁਲ ਪੱਕਣ ਤੇ,
ਇਹਦਾ ਇੰਜਣ ਵੀ ਰੁੜ ਗਿਆ ਜੀ।
ਪੱਕਣ ਤੇ ਝੋਨਾ ਸੀ।
ਝੋਨਾ ਪੱਕਣ ਤੇ ਸਾਰਾ ਖਰਚਾ ਆਇਆ।
ਬੜਾ ਵੱਡਾ ਨੁਕਸਾਨ ਆ ਯਾਰ, ਮੈਨੂੰ ਲੱਗਾ ਇਸ ਪਾਸੇ ਜ਼ਮੀਨ ਹੈ ਤੇਰੀ।
ਤਲਵੰਤਰ ਸਾਹਿਬ, ਇਹ ਵਿਚਾਰੇ ਦਾ ਤਾਂ ਇੰਜਣ ਵੀ ਰੁੜ ਗਿਆ ਜੀ।
ਹਾਂਜੀ,
ਇੱਥੇ ਇਹਦਾ ਇੰਜਣ ਸੀ, ਇੰਜਣ ਵੀ ਰੁੜ ਗਿਆ ਜੀ, ਇੰਜਣ ਵੀ।
ਚਾਰ ਕਿੱਲੇ ਦੀ ਵਾਹੀ ਵਾਲੇ ਕੋਲੇ ਕੀ ਹੋਊਗਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਉਹਦਾ ਮਸਾਂ ਗੁਜ਼ਾਰਾ ਚੱਲਦਾ ਹੈ, ਮਸਾਂ ਗੁਜ਼ਾਰਾ ਚੱਲਦਾ।
ਬਹੁਤ ਗਰੀਬ ਬੰਦੇ ਆ ਜੀ, ਕਿਸੇ ਕੋਲ ਦੋ ਕਿੱਲੇ, ਕਿਸੇ ਕੋਲ ਚਾਰ ਕਿੱਲੇ, ਮਤਲਬ ਆਪਦਾ ਗੁਜ਼ਾਰਾ ਕਰ ਰਿਹਾ ਜੀ। ਤੇ ਵੇਖੋ ਜੀ, ਇਸ ਬ- ਗਰੀਬ ਬੰਦੇ ਦੀ ਤਾਂ ਦਰਿਆ ਵਿੱਚ ਵੀ ਜ਼ਮੀਨ ਵੀ ਢਹਿ ਗਈ ਜੀ। ਆਪਣਾ ਜਿਹੜਾ ਸੀਗਾ ਮ, ਸ- ਸਿੰਚਾਈ ਦਾ ਸਾਧਨ ਇੰਜਣ ਸੀਗਾ ਜੀ, ਉਹ ਵੀ ਦਰਿਆ 'ਚ ਚਲਾ ਗਿਆ ਜੀ। ਹਾਂਜੀ, ਇਹਦਾ ਵਿਚਾਰਾ ਕੋਈ ਕਿਸੇ ਜੋਗਾ ਰਹਿ ਹੀ ਨਹੀਂ ਗਿਆ ਜੀ।
ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵੀਰ ਦੀ ਚਾਰ ਏਕੜ ਜ਼ਮੀਨ ਆ ਬਾਈ, ਫੈਮਿਲੀ 'ਚ ਕੌਣ ਹੈ?
ਫੈਮਿਲੀ 'ਚ ਇੱਕ ਮੇਰੀ ਗੁੜੀਆ ਤੇ ਇੱਕ ਮੇਰੀ ਵਾਈਫ, ਤਿੰਨ ਜੀ।
ਤਿੰਨ ਜੀ ਆ। ਚਾਰ ਏਕੜ ਦੀ ਵਾਹੀ ਕਰਦਾ, ਹੋਰ ਕੋਈ
ਹਾਂ, ਬਜ਼ੁਰਗ
ਚਾਰ, ਹੋਰ ਕੋਈ ਕਾਰੋਬਾਰ।
ਕਾਰੋਬਾਰ ਨਹੀਂ? ਕੋਈ ਕਾਰੋਬਾਰ ਨਹੀਂ।
ਬਜ਼ੁਰਗ ਹੈਗਾ ਜੀ।
ਇਹ
ਉਹ ਵੀ ਇੱਥੇ ਟੋਇਆ ਪੈ ਗਿਆ ਬਹੁਤ ਜ਼ਿਆਦਾ, ਹੁਣ ਉਹ ਵੀ ਨਹੀਂ ਰਹਿਣੀ। ਹੁਣ ਤਾਂ ਨਾ ਇਹ ਕਣਕ ਦੀ ਜ਼ਮੀਨ ਰਹਿ ਹੀ ਨਹੀਂ ਗਈ ਹੁਣ, ਵਹਿ ਗਈ ਸਾਰੀ,
ਜ਼ਮੀਨ ਤਾਂ ਵਹਿ ਗਈ, ਖਤਮ ਹੋ ਗਈ ਜ਼ਮੀਨ ਤਾਂ।
ਬਿਲਕੁਲ ਜੀ ਬਿਲਕੁਲ, ਖਤਮ ਹੋ ਗਈ ਜ਼ਮੀਨ।
ਖਤਮ ਹੋ ਗਈ।
ਇਹ ਤਾਂ ਦਰਿਆ ਨੇ ਰਾਹ ਬਣਾ ਲਿਆ ਬਾਈ ਆਪਣਾ।
ਬਣਾ ਲਿਆ, ਬਣਾ ਲਿਆ।
ਇਹ ਤਾਂ ਬੇਰੁਜ਼ਗਾਰ ਹੋ ਗਿਆ ਬਾਈ।
ਬਿਲਕੁਲ।
ਆਹ ਭਰਾ ਤਾਂ ਜਮਾਂ ਹੀ ਬੇਰੁਜ਼ਗਾਰ ਹੀ ਹੋ ਗਿਆ ਵੀ ਜ਼ਮੀਨ ਸਾਰੀ ਵਹਿ ਗਈ। ਤੁਸੀਂ ਇੱਥੋਂ ਅੰਦਾਜ਼ਾ ਲਾਓ, ਤੁਸੀਂ ਸੋਚ ਸਕਦੇ ਹੋ ਕਿ ਇੱਥੋਂ ਇਹ ਇੱਥੇ ਵਾਹੀ ਕਰਦੇ ਹੋਣਗੇ? ਜਿਸ ਤੇਜ਼ੀ ਦੇ ਨਾਲ ਇੱਥੋਂ ਪਾਣੀ ਵਹਿ ਰਿਹਾ, ਜਿੱਥੋਂ ਸਤਲੁਜ ਨੇ ਆਪਣਾ ਰਸਤਾ ਬਣਾਇਆ ਹੈ, ਇਹ ਸਾਰੀ ਸਾਰੀ ਜ਼ਮੀਨ ਵਿੱਚ ਹੜ੍ਹ ਕੇ ਲੈ ਗਿਆ।
ਤਾਂ ਕੀ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ, ਅਸੀਂ ਸੋਚ ਨਹੀਂ ਸਕਦੇ ਕਿ ਇੱਥੇ ਕੋਈ ਵਾਹੀ ਹੋ ਰਹੀ ਹੋਵੇਗੀ, ਪਰ ਇਹ ਵੀਰ ਦੀ ਵਾਹੀ ਸੀ ਇਸ ਪਾਸੇ, ਚਾਰ ਏਕੜ ਸੀ ਸਿਰਫ, ਔਰ ਚਾਰ ਦੀ ਚਾਰ ਏਕੜ ਇਸ ਦੇ ਵਿੱਚ ਹੜ੍ਹ ਗਈ। ਝੋਨਾ ਉਹ ਕਹਿੰਦਾ ਪੱਕਣ ਕਿਨਾਰੇ ਸੀ। ਬੰਦਾ ਉਮੀਦਾਂ ਬਹੁਤ ਲਾ ਕੇ ਰੱਖਦਾ ਕਿ ਫਸਲ ਆਊਗੀ, ਕੱਟਾਂਗੇ ਤੇ ਚਲੋ ਆਪਣਾ ਘਰ ਦਾ ਗੁਜ਼ਾਰਾ ਚੱਲੇਗਾ। ਤਾਂ ਇਹਦੇ ਨਾਲ ਹੋਰ ਬਹੁਤ ਸਾਰੇ ਲੋਕਾਂ ਦਾ ਜਿਹੜਾ ਇੱਥੇ ਨੁਕਸਾਨ ਹੋਇਆ। ਤੁਸੀਂ ਆਹ ਦੇਖੋ ਕਿ ਇਹ ਕੰਢਾ ਸਾਰਾ ਖੁਰ ਗਿਆ। ਇਹ ਪਿੰਡ ਦੇ ਲੋਕ ਕਹਿੰਦੇ ਆ ਕਿ ਅਸੀਂ ਆਪਣੇ ਕੋਲੋਂ ਥੋੜਾ ਬਹੁਤਾ ਉਪਰਾਲਾ ਕਰਕੇ, ਪੈਸਾ ਲਾ ਕੇ ਇਸ ਬੰਨ ਨੂੰ ਅਸੀਂ ਬਣਾਉਣੇ ਆ, ਪਰ ਇਹ ਬੰਨ ਹੁਣ ਕੰਮ ਨਹੀਂ ਆਇਆ, ਕਿਉਂਕਿ ਜ਼ਮੀਨ ਜਿਹੜੀ ਬਚਾਉਣ ਵਾਸਤੇ ਮੁਸ਼ੱਕਤ ਕਰ ਰਹੇ ਸੀ ਉਹ ਤਾਂ ਹੁਣ ਗਈ, ਜ਼ਮੀਨ ਵੀ ਵਿੱਚ ਹੜ ਗਈ। ਔਰ ਦੂਜੇ ਪਾਸੇ ਇੱਧਰਲੇ ਪਾਸੇ ਤੀਹ ਤੋਂ ਪੈਂਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਇਹਦੇ ਨਾਲ ਨਾਲ ਬਹੁਤ ਸਾਰੇ ਲੋਕ ਢਾਣੀਆਂ ਦੇ ਵਿੱਚ ਬੈਠੇ ਆ, ਜਿਨ੍ਹਾਂ ਨੂੰ ਮਾਝੇ ਦੇ ਵਿੱਚ ਡੇਰੇ ਕਹਿੰਦੇ ਆ, ਉਹਨਾਂ ਉਹਦੇ ਵਿੱਚ ਵੀ ਬੈਠੇ ਆ, ਘਰ ਉਹਨਾਂ ਦੇ ਵੀ ਘਿਰ ਗਏ। ਪਾਣੀ ਕੱਲ ਤੱਕ ਬਹੁਤ ਵੱਡੀ ਤਬਾਹੀ ਅੱਜ ਰਾਤ ਰਾਤ ਕਰਨ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਰਸਤੇ ਤੋਂ ਅਸੀਂ ਆਏ ਆ, ਉਸ ਰਸਤੇ ਤੇ ਮੋਟਰਸਾਈਕਲ ਤੋਂ ਬਿਨਾਂ ਕੁਝ ਨਹੀਂ ਆ ਸਕਦਾ। ਜਾਂ ਤਾਂ ਪੈਦਲ ਆਓਗੇ ਜਾਂ ਫਿਰ ਮੋਟਰਸਾਈਕਲ ਆਏਗਾ। ਚਾਰ ਪਹੀਆ ਵਾਹਨ ਇਸ ਪਟੜੀ ਤੇ ਨਹੀਂ ਚੱਲ ਸਕਦਾ। ਜੇਕਰ ਚਾਰ ਪਹੀਆ ਵਾਹਨ ਨਹੀਂ ਚੱਲੇਗਾ, ਟਰੈਕਟਰ ਟਰਾਲੀ ਨਹੀਂ ਆਉਣਗੇ, ਤਾਂ ਇਹਨੂੰ ਪੂਰਿਆ ਕਿਵੇਂ ਜਾਏਗਾ? ਹੁਣ ਤਾਂ ਉਮੀਦ ਕੁਦਰਤ ਤੇ ਹੈ, ਉਸ ਰੱਬ ਤੇ ਹੀ ਭਰੋਸਾ ਹੈ ਕਿ ਪਾਣੀ ਘਟੇ, ਪਾਣੀ ਬਿਲਕੁਲ ਇੱਥੋਂ ਖਤਮ ਹੋਵੇ ਤਾਂ ਇਹ ਪੂਰਿਆ ਜਾ ਸਕਦਾ। ਤਾਂ ਇਹਨਾਂ ਲੋਕਾਂ ਵਾਸਤੇ ਅੱਜ ਦੀ ਰਾਤ ਔਰ ਆਉਣ ਵਾਲਾ ਸਮਾਂ ਜਿਹੜਾ ਹੈ ਇਹ ਬਹੁਤ ਵੱਡੀ ਮੁਸ਼ੱਕਤ ਦਾ ਬਣਨ ਜਾ ਰਿਹਾ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਫਿਰੋਜ਼ਪੁਰ।